ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ Punjabi Vlogger Simar ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੋਸਤੋ, ਅੱਜ ਅਸੀਂ ਤੁਹਾਨੂੰ C M C hospital ਲੁਧਿਆਣੇ ਦੀ ਬਿਲਡਿੰਗ ਬਾਹਰ ਤੋਂ ਦੱਸਾਂਗੇ, ਕਿਉਂਕਿ C M C hospital ਲੁਧਿਆਣੇ ਦਾ ਬਹੁਤ ਪ੍ਰਾਚੀਨ hospital ਹੈ। ਇਹ ਬਹੁਤ ਵੱਡਾ hospital ਹੈ। ਲੁਧਿਆਣੇ ਵਿੱਚ ਵੈਸੇ ਤਾਂ ਥੋੜ੍ਹੇ ਜਿਹੇ hospital ਪ੍ਰਾਈਵੇਟ ਨੇ ਜਿਹੜੇ ਬਹੁਤ ਵੱਡੇ ਵੱਡੇ ਨੇ, ਜਿਸ ਤਰ੍ਹਾਂ C M C hospital ਹੋਇਆ, D M C hospital ਹੋਇਆ, ਅਪੋਲੋ, ਫੋਰਟੀਜ਼, ਇਸ ਤਰ੍ਹਾਂ ਦੇ ਚਾਰ ਪੰਜ ਕੁ hospital ਹੈ। ਕੈਂਸਰ hospital ਥੋੜ੍ਹੇ ਜਿਹੇ ਹੀ ਹੈ ਬਹੁਤ ਜੋ ਮਸ਼ਹੂਰ ਨੇ। ਤਾਂ ਦੋਸਤੋ, C M C hospital ਦੇ ਸਾਹਮਣੇ ਬਿਲਕੁਲ ਇਹਨਾਂ ਦਾ ਹੋਸਟਲ ਹੈ ਤੇ ਨਾਲ ਇਹਨਾਂ ਦੀ church ਹੈ ਬਹੁਤ ਵੱਡੀ, ਕਿਉਂਕਿ C M C hospital ਕ੍ਰਿਸਚਨਾਂ ਦਾ hospital ਹੈ, ਇਸ ਲਈ ਉਰੇ ਨਾ ਜ਼ਿਆਦਾਤਰ ਜਿਹੜੇ ਮਤਲਬ ਨਰਸਾਂ ਨੁਰਸਾਂ ਹੁੰਦੀਆਂ ਨਾ, ਉਹ ਜ਼ਿਆਦਾਤਰ ਕੇਰਲ ਇਸ ਤਰ੍ਹਾਂ ਦੇ ਮਤਲਬ ਉਸ ਸਾਈਡ ਦੇ ਲੋਕ ਨੇ। ਔਰ ਇੱਥੇ ਨਾ ਪੂਰਾ ਫੈਸਿਲਿਟੀਜ਼ ਬਹੁਤ ਨੇ ਇਸ hospital ਵਿੱਚ, ਕਿਉਂਕਿ ਬਹੁਤ ਵੱਡਾ hospital ਹੈ ਤੇ ਮਹਿੰਗਾ hospital ਵੀ ਹੈ। C M C hospital ਔਰ D M C hospital ਦੋਨਾਂ ਦਾ ਖਰਚਾ ਸੇਮ ਸੇਮ ਹੀ ਹੈ। ਆਹ ਦੇਖੋ, church ਬਹੁਤ ਵੱਡੀ ਹੈ। ਕ੍ਰਿਸਚਨਾਂ ਨੇ ਆਪਣੇ ਬਿਲਕੁਲ hospital ਦੇ ਨਾਲ ਹੀ ਬਹੁਤ ਵੱਡੀ church ਬਣਾਈ ਹੋਈ ਹੈ। ਤਾਂ ਪੂਰੀਆਂ ਬਿਲਡਿੰਗਾਂ ਜਿਹੜੀਆਂ ਤੁਸੀਂ ਇਹ ਰੈੱਡ ਕਲਰ ਦੀਆਂ ਦੇਖ ਰਹੇ ਹੋ ਨਾ, ਇਹ ਸਾਰੇ C M C hospital ਦੇ ਜਿਹੜੇ ਉਰੇ ਸਟਾਫ ਰਹਿੰਦੇ ਨੇ, ਕੋਈ ਇੱਦਾਂ ਮਤਲਬ ਹੋਸਟਲ ਵਗੈਰਾ ਹੁੰਦੇ ਆ ਨਾ, ਉਹ ਇਹਨਾਂ ਵਿੱਚ ਹੀ ਰਹਿੰਦੇ ਨੇ। ਆਹ ਵਾਲੀ ਸਾਰੀ ਦੀਵਾਰ C M C hospital ਦੀ ਹੈ। ਬਹੁਤ ਵੱਡਾ hospital ਹੈ ਲੁਧਿਆਣੇ ਦਾ ਇਹ। ਤਾਂ ਇਹ ਪੂਰੀ ਮਤਲਬ ਇਹ ਰੋਡ ਸਿੱਧੀ ਅੱਗੇ ਸਮਰਾਲਾ ਚੌਂਕ ਨੂੰ ਨਿਕਲ ਜਾਂਦੀ। ਅਗਰ ਅਸੀਂ ਇੱਧਰੋਂ ਫੀਲਡਗੰਜ ਸਾਈਡ ਤੇ ਆਈਏ ਨਾ, ਸਿੱਧਾ ਸਮਰਾਲਾ ਚੌਂਕ ਜਾਣਾ। ਤਾਂ ਆਹ ਦੇਖੋ, ਇਹ C M C ਦਾ ਮੇਨ ਗੇਟ ਹੈ। ਇਹ ਸਾਰੀ C M C hospital ਦੀ ਬਿਲਡਿੰਗ ਹੈ। ਬਹੁਤ ਵੱਡਾ hospital ਹੈ ਆਪਣੇ ਆਪ ਵਿੱਚ। ਅੰਦਰ ਇਹ ਕਾਫੀ ਵੱਡੀਆਂ ਵੱਡੀਆਂ ਬਿਲਡਿੰਗਾਂ ਹੈ ਤੇ ਉੱਪਰ ਤੋਂ ਇੱਕ ਪੁਲ ਟਾਈਪ ਦਾ, ਫਲਾਈ ਓਵਰ ਟਾਈਪ ਦਾ ਬਣਾਇਆ ਵਾ ਕਿ ਲੋਕਾਂ ਨੂੰ ਨੀਚੇ ਤੋਂ ਨਾ ਜਾਣਾ ਪਵੇ। ਬਟ ਜਿਹੜੇ C M C ਦੇ ਬਾਹਰ ਮੈਡੀਕਲ ਸਟੋਰ ਵਗੈਰਾ ਹੁੰਦੇ ਨੇ ਨਾ, ਉੱਥੇ ਅੰਦਰ ਦੇ ਸਟੋਰਾਂ ਨਾਲੋਂ ਥੋੜ੍ਹਾ ਜਿਹਾ ਦਵਾਈਆਂ ਦਾ ਫਰਕ ਹੁੰਦਾ। ਤਾਂ ਇਹ ਜਿਹੜੇ ਮਤਲਬ ਇਹ ਸਾਰੀ market C M C market ਹੀ ਹੈ, C M C hospital ਦੀ ਨਾਲ ਵਾਲੀ ਮੀਨਸ ਜਿਹੜੀ ਸਾਈਡ ਨੂੰ ਮਾਰਕੀਟ ਹੈ ਇਹ ਵਾਲੀ। ਤਾਂ ਇਹ ਦੇਖੋ, ਇੱਥੇ ਪੂਰੀ ਇਹ ਬਿਲਡਿੰਗ ਹੀ ਆ। ਜਿਹੜੇ ਮੈਡੀਕਲ ਸਟੋਰ ਵਗੈਰਾ ਹੈ ਨਾ, ਇੱਥੇ ਥੋੜ੍ਹਾ ਜਿਹਾ ਦਵਾਈਆਂ 'ਚ ਫਰਕ ਹੈ ਰੇਟ 'ਚ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਏ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ Punjabi Vlogger Simar ਨੂੰ ਕਰੋ ਸਬਸਕ੍ਰਾਈਬ। ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਾਂਗੇ, ਤਦ ਤੱਕ ਸਤਿ ਸ਼੍ਰੀ ਅਕਾਲ।